ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਦੀ ਸੋਸ਼ਲਮੀਡੀਆ ਤੇ ਕਥਿਤ ਤੌਰ ਤੇ ਆਡਿਓ ਵਾਇਰਲ ਹੋਣ ਤੋਂ ਬਾਅਦ ਈਸਾਈ ਭਾਈਚਾਰੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਇਸ ਮੌਕੇ ਤੇ ਈਸਾਈ ਭਾਈਚਾਰੇ ਦੇ ਲੋਕਾਂ ਨੇ ਅਤੇ ਕ੍ਰਿਸਚਨ ਦਲਿਤ ਫਰੰਟ ਦੇ ਪ੍ਰਧਾਨ ਲਾਰੈਂਸ ਚੌਧਰੀ ਨਾਲ ਇਲੈਕਸ਼ਨ ਕਮਿਸ਼ਨ ਨੂੰ ਇਸ ਉੱਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਅਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਇਸ ਸੰਬੰਧੀ ਮੰਗ ਪੱਤਰ ਸੌਂਪ ਕੇ ਈਸਾਈ ਭਾਈਚਾਰੇ ਨੂੰ ਇਨਸਾਫ ਦੇਣ ਦੀ ਗੱਲ ਕੀਤੀ ਹੈ। ਆਓ ਦੇਖਦੇ ਹਾਂ ਇੱਕ ਖਾਸ report.
First of all, I thank to all media persons. ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਵੈਰੀ ਸ਼ਾਰਟ ਨੋਟਿਸ ਤੇ ਤੁਸੀਂ ਇੱਥੇ ਆਏ ਹੋ। ਇੱਕ ਬੜਾ ਹੀ ਸੈਂਸਿਟਿਵ ਇਸ਼ੂ, ਬੜਾ ਹੀ ਸੰਵੇਦਨਸ਼ੀਲ ਮੁੱਦਾ ਹੈ ਕਿ ਇੱਕ ਬੜੀ ਤੇਜ਼ੀ ਨਾਲ ਜਿਹੜੀ ਆ ਕੱਲ੍ਹ ਦੀ ਇੱਕ ਆਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਜਿਹੜੇ ਇੱਥੋਂ ਦੇ ਕਾਂਗਰਸ ਦੇ ਕੈਂਡੀਡੇਟ ਨੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਉਹਨਾਂ ਦੀ ਉਹ ਆਡੀਓ ਦੇ ਵਿੱਚ ਕਹਿ ਰਹੇ ਨੇ ਕਿ ਜਿਹੜੀਆਂ ਕ੍ਰਿਸਚਨਸ ਜਿਹੜੀਆਂ ਲੇਡੀਜ਼ ਨੇ, ਉਹ ਭੈਣਾਂ ਜਿਹੜੀਆਂ ਨੇ, ਲੜਕੀਆਂ ਇਹਨਾਂ ਦੀਆਂ ਜਿਹੜੀਆਂ ਭੱਜ ਜਾਂਦੀਆਂ ਨੇ। ਸੋ ਇਹ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲੀ ਗੱਲ ਜਿਹੜੀ ਆ, ਉਹਨੇ ਸਾਡੇ ਮਨਾਂ ਨੂੰ ਭਾਰੀ ਠੇਸ ਪਹੁੰਚਾਈ ਆ, ਕਿਉਂਕਿ ਜਿਹੜੀਆਂ ਭੈਣਾਂ ਹੁੰਦੀਆਂ ਨੇ ਜਾਂ ਬੇਟੀਆਂ ਹੁੰਦੀਆਂ ਨੇ, ਇਹ ਕਿਸੇ ਜਾਤ ਜਾਂ ਧਰਮ ਦੀਆਂ ਨਹੀਂ ਹੁੰਦੀਆਂ। ਫਸਟ ਆਫ ਆਲ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਇਹ ਦੇਸ਼ ਦੀਆਂ ਬੇਟੀਆਂ ਨੇ। ਔਰ ਜੇ ਕੈਂਡੀਡੇਟ ਸੁਖਜਿੰਦਰ ਸਿੰਘ ਰੰਧਾਵਾ ਜੀ ਇਹ ਗੱਲ ਕਹਿ ਰਹੇ ਨੇ, ਅੱਜ ਤੱਕ ਜੋ ਵੀ ਉਹਨਾਂ ਨੂੰ ਮਾਨ ਸਨਮਾਨ ਮਿਲਿਆ, ਜੋ ਵੀ ਉਹ ਜਿੱਤ ਕੇ ਇੱਥੋਂ ਐਮਐਲਏ ਬਣ ਕੇ ਮੰਤਰੀ ਬਣੇ, ਫਿਰ ਉਹ ਡਿਪਟੀ ਸੀਐਮ ਵੀ ਬਣੇ, ਇਸੇ ਕਮਿਊਨਿਟੀ ਦੀਆਂ ਮਹਿਲਾਵਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ। ਤੇ ਜੇ ਉਹਨਾਂ ਦੀ ਇਹ ਮਾਨਸਿਕਤਾ ਜਿਹੜੀ ਆ ਮਸੀਹ ਭਾਈਚਾਰੇ ਦੀਆਂ ਔਰਤਾਂ ਲਈ ਇਹ ਆ, ਤਾਂ ਮੈਂ ਸਮਝਦਾ ਇਹ ਤੋਂ ਵੱਡੀ ਸ਼ਰਮਨਾਕ ਕੋਈ ਗੱਲ ਨਹੀਂ ਹੋ ਸਕਦੀ ਕੈਂਡੀਡੇਟ ਦੇ ਲਈ ਕਿ ਜਿਨ੍ਹਾਂ ਲੋਕਾਂ ਨੇ ਰਾਜ ਭਾਗ ਦਿੱਤਾ ਹੋਵੇ, ਉਹਨਾਂ ਦੀਆਂ ਮਹਿਲਾਵਾਂ ਪ੍ਰਤੀ ਇਹੋ ਜਿਹੀ ਮਾਨਸਿਕਤਾ ਰੱਖਣਾ, ਇਹ ਮਨੀਪੁਰ ਤੋਂ ਘੱਟ ਨਹੀਂ ਗੱਲ ਹੈਗੀ। ਜੇ ਮਨੀਪੁਰ ਦੇ ਵਿੱਚ ਇਹ ਘਟਨਾਵਾਂ, ਮਹਿਲਾਵਾਂ ਨੂੰ ਉੱਥੇ ਬੀਜੇਪੀ ਤੇ ਉਹਦੇ ਗੁੰਡਿਆਂ ਨੇ ਉੱਥੇ ਨੰਗਾ ਕਰਕੇ ਔਰਤਾਂ ਨੂੰ ਜਿਹੜਾ ਘੁਮਾਇਆ ਤੇ ਉਹਨਾਂ ਦੇ ਨਾਲ ਬੇਹੁਰਮਤੀ ਕੀਤੀ, ਤਾਂ ਜਿਹੜਾ ਇਹ ਵੀ ਬਿਆਨ ਹੈ, ਇਹ ਮਨੀਪੁਰ ਤੋਂ ਘੱਟ ਨਹੀਂ। ਸੋ ਇਸ ਕਰਕੇ ਅਸੀਂ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਇਸ ਬਿਆਨ ਦੀ ਸਖਤ ਸ਼ਬਦਾਂ ਵਿੱਚ ਮਸੀਹ ਭਾਈਚਾਰਾ ਨਿੰਦਾ ਕਰਦਾ।
ਸਰ, ਔਰ ਪਹਿਲੇ ਗੱਲ ਕਲੀਅਰ ਕਰ ਦਿਓ, ਬਿਆਨ ਹੀ ਜਾਂ ਕੋਈ ਆਡੀਓ ਵਾਇਰਲ ਹੋਈ ਹੈ?
ਆਡੀਓ ਵਾਇਰਲ ਹੋਈ ਆ ਔਰ ਆਡੀਓ ਦੇ ਵਿੱਚ ਉਹਨਾਂ ਦਾ ਬਿਆਨ ਹੀ ਆ। ਇਸੇ ਕਰਕੇ ਪਹਿਲੋਂ ਅਸੀਂ ਸ਼ੁਰੂਆਤ ਹੀ ਇੱਥੋਂ ਕੀਤੀ ਆ ਕਿ
ਕੀ ਵੈਰੀਫਿਕੇਸ਼ਨ ਕੀਤੀ ਹੈ, ਜੋ ਆਡੀਓ ਵਾਇਰਲ ਹੋਈ ਹੈ ਉਹਦੇ ਵਿੱਚ ਸੱਚ ਕੀ ਹੈ? ਕਿਉਂਕਿ ਅੱਜ ਕੱਲ੍ਹ ਤੋੜ ਮਰੋੜ ਕੇ ਵੀਡੀਓ ਦਿੱਤੀਆਂ ਜਾ ਰਹੀਆਂ। ਸੁਖਜਿੰਦਰ ਸਿੰਘ ਰੰਧਾਵਾ ਨੇ ਬਿਆਨ ਦਿੱਤਾ ਉਹਦੇ ਉੱਪਰ ਕਿ ਮੇਰੀ ਜਿਹੜੀ ਵੀਡੀਓ ਨੂੰ ਤੋੜ ਮਰੋੜ ਕੇ ਦਿੱਤਾ ਆ। ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਸ਼ਿਕਾਇਤ ਵੀ ਕੀਤੀ ਆ ਔਰ ਉਹਨਾਂ ਨੇ ਆਪਣਾ ਬਿਆਨ ਵੀ ਦਿੱਤਾ ਕਿ ਇਹ ਜਿਹੜੀ ਵੀਡੀਓ ਨੂੰ ਤੋੜ ਮਰੋੜ ਕੇ ਆਡੀਓ ਨੂੰ ਪੇਸ਼ ਕੀਤਾ ਗਿਆ ਹੈ। ਉਹਨਾਂ ਨੇ ਉਹਦੇ ਉੱਪਰ ਐਫਆਈਆਰ ਦਰਜ ਕਰਵਾਉਣ ਵਾਸਤੇ ਵੀ ਜਿਹੜੇ ਆ ਚੋਣ ਕਮਿਸ਼ਨ ਨੂੰ ਕਿਹਾ ਆ। ਦੂਜਾ ਕਿ ਮੈਂ ਉਹ ਲੇਡੀਜ਼ ਨੂੰ ਦੇਣਾ ਚਾਹੁੰਦਾ ਸੀ, ਪਰ ਉਹ ਉੱਥੋਂ ਚਲੇ ਜਾਂਦੀਆਂ ਤੇ ਉਹ ਵਿੱਚੋਂ ਕੱਟ ਕੇ ਕਿਸੇ ਨੇ ਤੋੜ ਮਰੋੜ ਕੇ ਇਹ ਜਿਹੜੀ ਚੀਜ਼ ਨੂੰ ਪੇਸ਼ ਕੀਤਾ ਗਿਆ, ਜਿਹਦੇ ਕਰਕੇ ਉਹਨਾਂ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ।
ਇਹ ਇਨਵੈਸਟੀਗੇਸ਼ਨ ਦਾ ਮਾਮਲਾ। ਅਸੀਂ ਇਹ ਨਹੀਂ ਕਹਿੰਦੇ ਕਿ ਇਹ ਜਿਹੜੀ ਆਡੀਓ ਵਾਇਰਲ ਹੋਈ ਆ ਵੀ ਅਸੀਂ ਉਹਨੂੰ ਬਿਲਕੁਲ 100% ਕਹਿ ਰਹੇ ਹਾਂ, ਲੇਕਿਨ ਜੇ ਇਹ ਆਡੀਓ ਵਾਇਰਲ ਹੋਈ ਆ, ਸਾਡਾ ਇਹ ਫਰਜ਼ ਬਣਦਾ ਮਸੀਹ ਭਾਈਚਾਰੇ ਦਾ ਕਿ ਸਾਡੀ ਉਹਦੇ ਵਿੱਚ ਤੋਹੀਨ ਹੋਈ ਆ, ਸਾਡੀਆਂ ਭੈਣਾਂ ਨੂੰ ਅਪਮਾਨਿਤ ਕੀਤਾ ਗਿਆ। ਇਹ ਜਾਂਚ ਦਾ ਵਿਸ਼ਾ ਹੈ। ਜੇ ਉਹਨਾਂ ਨੇ ਸ਼ਿਕਾਇਤ ਕੀਤੀ ਆ, ਇਹਦੇ ਤੇ ਕੋਈ ਜਿਹੜੀ ਵੀ ਉਹ ਜਾਂਚ ਹੋਏਗੀ, ਉਹ ਕਲੀਅਰ ਕਰ ਦੇਗੀ। ਪਰ ਇਸ ਵੇਲੇ ਜਿਹੜੀ ਗੱਲ ਆ, ਉਹ ਆਵਾਜ਼ ਉਹਨਾਂ ਦੀ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਆਵਾਜ਼ ਉਹਨਾਂ ਦੀ ਆ। ਔਰ ਉਹਨਾਂ ਨੇ ਇਹ ਵੀ ਕਿਹਾ ਆ, ਤੁਸੀਂ ਕਹਿ ਰਹੇ ਨਾ ਵੀ ਤਰੋੜ ਮਰੋੜ ਕੇ, ਇਹ ਜਾਂਚ ਦਾ ਵਿਸ਼ਾ ਹੋ ਜਾਏਗਾ, ਲੇਕਿਨ ਉਹਨਾਂ ਦੀ ਆਵਾਜ਼ ਤੋਂ ਇਹ ਪਤਾ ਲੱਗਦਾ ਕਿ ਉਹ ਇਹ ਕਹਿ ਰਹੇ ਨੇ ਕਿ ਇਹ ਸਾਡੇ ਰੋਜ਼ ਆਉਂਦੇ ਨੇ ਕੋਲ ਤੇ ਇਹਨਾਂ ਦੀਆਂ ਰੋਜ਼ ਪੰਜ ਸੱਤ ਇਹੋ ਜਿਹੀਆਂ ਸ਼ਿਕਾਇਤਾਂ ਹੁੰਦੀਆਂ ਵੀ ਸਾਡੀਆਂ ਕੁੜੀਆਂ ਚਲ ਗਈਆਂ, ਸਾਡੀਆਂ ਔਰਤਾਂ ਚਲ ਗਈਆਂ।
ਕ੍ਰਿਸਚਨ ਭਾਈਚਾਰੇ ਦੇ ਲੋਕਾਂ ਨੇ ਕੀ ਉਹਨਾਂ ਤੱਕ ਪਹੁੰਚ ਕੀਤੀ ਹੈ ਕਿ ਸਰ, ਜੋ ਇਹ ਤੁਸੀਂ ਕਿਹਾ ਆ, ਇਹਦੇ ਵਿੱਚ ਕੀ ਸੱਚਾਈ ਆ ਜਾਂ ਇਹਦੇ ਵਿੱਚ ਕੀ ਬੁਰਾਈ ਆ? ਕ੍ਰਿਸਚਨ ਭਾਈਚਾਰੇ ਦੇ ਲੋਕਾਂ ਨੇ ਉਹਨਾਂ ਤੱਕ ਪਹੁੰਚ ਕਰਕੇ ਅਸਲੀਅਤ ਜਾਣਨੀ ਚਾਹੀਦੀ ਹੈ।
ਨਹੀਂ ਨਹੀਂ, ਦੇਖੋ, ਮੇਰੀ ਗੱਲ ਸੁਣੋ, ਸਾਨੂੰ ਪਹੁੰਚ ਕਰਨ ਦੀ ਕੋਈ ਲੋੜ ਨਹੀਂ ਆ। ਸਾਡੇ ਕੋਲ ਇੱਕ ਚੀਜ਼ ਆਈ ਆ, ਇਹਦੀ ਜਾਂਚ ਜਿਹੜੀ ਆ ਕੋਈ ਏਜੰਸੀ ਕਰੇਗੀ, ਅਸੀਂ ਪਹੁੰਚ ਕਿਉਂ ਕਰੀਏ? ਕਿਉਂਕਿ ਉਹ ਕੋਈ ਜੱਜ ਤਾਂ ਹੈ ਨਹੀਂ ਆ। ਜਾਂਚ ਬੜਾ ਹੀ ਸੰਵੇਦਨਸ਼ੀਲ ਇੱਕ ਮੁੱਦਾ ਜਿਹੜਾ ਆ ਕਿ ਇੱਕ ਬੜੀ ਤੇਜ਼ੀ ਨਾਲ ਜਿਹੜੀ ਆਡੀਓ ਇੱਕ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇੱਥੋਂ ਦੇ ਕਾਂਗਰਸੀ ਕੈਂਡੀਡੇਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਕਿਸੇ ਨਾਲ ਗੱਲ ਕਰਦੇ ਹੋਏ ਇਹ ਗੱਲ ਕਹਿ ਰਹੇ ਨੇ ਕਿ ਮਸੀਹ ਭਾਈਚਾਰੇ ਦੇ ਵਿੱਚ ਕ੍ਰਾਈਮ ਜਿਹੜਾ ਆ ਕੋਈ ਨਹੀਂ ਹੈਗਾ, ਸਿਰਫ ਇਹਨਾਂ ਦੀਆਂ ਜਿਹੜੀਆਂ ਲੜਕੀਆਂ ਤੇ ਔਰਤਾਂ ਜਿਹੜੀਆਂ ਭੱਜ ਜਾਂਦੀਆਂ ਨੇ। ਤੇ ਇਹ ਜਿਹੜੇ ਸਾਡੇ ਵਰਕਰ ਨੇ ਮਸੀਹੀ ਜਿਹੜੇ ਕਾਂਗਰਸ ਦੇ, ਉਹ ਰੋਜ਼ ਸਾਡੇ ਕੋਲ ਆਉਂਦੇ ਨੇ ਤੇ ਪੰਜ ਸੱਤ ਇਹੋ ਹੀ ਕੇਸ ਸਾਨੂੰ ਆ ਕੇ ਦੱਸਦੇ ਨੇ। ਸੋ ਇਹ ਇਸ ਅਸੀਂ ਆਡੀਓ ਵਾਇਰਲ ਦੀ ਜਿਹੜੀ ਆ ਨਿੰਦਾ ਕਰਦੇ ਆ ਸੁਖਜਿੰਦਰ ਸਿੰਘ ਰੰਧਾਵਾ ਜੀ ਦੀ, ਕਿ ਜਿਹੜੀਆਂ ਔਰਤਾਂ ਹੁੰਦੀਆਂ ਉਹ ਪਹਿਲੀ ਗੱਲ ਆ ਫਸਟ ਆਫ ਆਲ ਕਿ ਉਹ ਕਿਸੇ ਵੀ ਧਰਮ ਜਾਤੀ ਦੀਆਂ ਨਹੀਂ ਹੁੰਦੀਆਂ। ਔਰਤ ਦਾ ਕੋਈ ਜਾਤ ਜਾਂ ਧਰਮ ਨਹੀਂ ਹੁੰਦਾ, ਉਹ ਦੇਸ਼ ਦੀਆਂ ਬੇਟੀਆਂ ਨੇ। ਸੋ ਉਹਨਾਂ ਦੇ ਇਸ ਬਿਆਨ ਤੋਂ ਇੰਜ ਜਾਪਦਾ ਕਿ ਜਿਸ ਤਰ੍ਹਾਂ ਦਾ ਮਾਹੌਲ ਮਨੀਪੁਰ ਦੇ ਵਿੱਚ ਬੀਜੇਪੀ ਤੇ ਉਹਦੇ ਗੁੰਡਿਆਂ ਨੇ ਕੀਤਾ ਕਿ ਉੱਥੇ ਮਹਿਲਾਵਾਂ ਨੂੰ ਨੰਗਾ ਕਰਕੇ ਘੁਮਾਇਆ ਗਿਆ, ਇਹ ਬਿਆਨ ਵੀ ਮੈਨੂੰ ਲੱਗਦਾ ਕਿ ਪੰਜਾਬ ਦਾ ਮਾਹੌਲ ਇਸ ਤਰ੍ਹਾਂ ਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਯਾਦ ਰੱਖਣਾ ਚਾਹੀਦਾ ਕਿ ਜੋ ਐਮਐਲਏ ਬਣ ਕੇ ਮੰਤਰੀ ਬਣੇ, ਫਿਰ ਉਹ ਡਿਪਟੀ ਸੀਐਮ ਬਣੇ, ਤੇ ਇਸ ਭਾਈਚਾਰੇ ਦੀਆਂ ਮਹਿਲਾਵਾਂ ਨੇ ਉਹਨਾਂ ਨੂੰ ਆਪਣਾ ਵੱਡਾ ਭਰਾ ਸਮਝ ਕੇ, ਆਪਣਾ ਵੀਰ ਸਮਝ ਕੇ ਇੱਥੋਂ ਤੱਕ ਪਹੁੰਚਾਇਆ। ਪਰ ਜੇ ਉਹਨਾਂ ਦੀ ਮਾਨਸਿਕਤਾ ਇਹ ਹੈਗੀ ਆ, ਤਾਂ ਇਸ ਤੋਂ ਜ਼ਿਆਦਾ ਸ਼ਰਮ ਵਾਲੀ ਗੱਲ ਤੇ ਅਫਸੋਸ ਵਾਲੀ ਗੱਲ ਕੋਈ ਹੋ ਨਹੀਂ ਸਕਦੀ। ਸੋ ਇਸ ਕਰਕੇ ਇਹ ਜਿਹੜਾ ਬਿਆਨ ਆ, ਇਹ ਭਾਈਚਾਰੇ ਦੀਆਂ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਹੈ ਔਰ ਸਾਨੂੰ ਇਹ ਉਮੀਦ ਨਹੀਂ ਸੀ ਕਿ ਇੱਕ ਐਡੀ ਵੱਡੀ ਪਾਰਟੀ ਜਿਹਦੇ ਵਿੱਚ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਜੀ ਬੜਾ ਹੀ ਇੱਕ ਡਿਸਿਪਲਨ ਆ ਔਰ ਅਸੀਂ ਮਹਿਲਾਵਾਂ ਦੀ ਇੱਜ਼ਤ ਕਰਦੇ ਹਾਂ, ਪਰ ਅੱਜ ਇਹ ਜਿਹੜਾ ਸਾਡਾ ਨਾ ਜਿਹੜਾ ਵਿਸ਼ਵਾਸ ਟੁੱਟ ਗਿਆ। ਇਸ ਕਰਕੇ ਹੀ ਅਸੀਂ 70 ਸਾਲ ਤੋਂ ਜਦੋਂ ਇਹਨਾਂ ਲੋਕਾਂ ਦੇ ਨਾਲ ਚੱਲਦੇ ਰਹੇ ਹਾਂ, ਤਾਂ ਹੀ ਸਾਨੂੰ ਇਹ ਜ਼ਰੂਰਤ ਪਈ ਆ ਕਿ ਸਾਡਾ ਇਹਨਾਂ ਦੇ ਕੋਲ ਸਾਡੀ ਇੱਜ਼ਤ ਨਹੀਂ ਆ, ਇਹ ਕਰਦੇ ਸਾਡਾ ਸਤਿਕਾਰ ਨਹੀਂ ਕਰਦੇ, ਸਾਡੀਆਂ ਔਰਤਾਂ ਪ੍ਰਤੀ ਇੱਦਾਂ ਸੋਚਦੇ ਆ, ਕਦੀ ਸਾਡੇ ਬਣਦੇ ਹੱਕ ਨਹੀਂ ਦਿੱਤੇ ਇਹਨਾਂ ਨੇ, ਹੱਕ ਕੀ ਦੇਣੇ? ਹੁਣ ਤਾਂ ਸਾਡੀਆਂ ਸਿੱਧੀਆਂ ਭੈਣਾਂ ਤੱਕ ਗੱਲ ਚਲੀ ਗਈ, ਸਾਡੀਆਂ ਮਾਵਾਂ ਤੱਕ ਗੱਲ ਚਲੀ ਗਈ। ਇਸ ਕਰਕੇ ਭਾਈਚਾਰੇ ਨੇ ਮਹਿਸੂਸ ਕੀਤਾ ਕਿ ਅਸੀਂ ਇਹਨਾਂ ਵੱਲ ਜਾਣ ਦੀ ਬਜਾਏ ਜਾਂ ਹੋਰ ਰਵਾਇਤੀ ਪਾਰਟੀਆਂ ਵੱਲ ਜਾਣ ਦੀ ਬਜਾਏ ਅਸੀਂ ਆਪਣਾ ਕੈਂਡੀਡੇਟ ਖੜ੍ਹਾ ਕੀਤਾ ਕਿ ਭਾਈ ਕਦੋਂ ਤੱਕ ਅਸੀਂ ਇਹਨਾਂ ਦੀਆਂ ਇਹੋ ਗੱਲਾਂ ਸੁਣਦੇ ਰਵਾਂਗੇ। ਸੋ ਇਹ ਸਿੱਧਾ ਸਿੱਧਾ ਭਾਈਚਾਰੇ ਦੀਆਂ ਔਰਤਾਂ ਦੇ ਚਰਿੱਤਰ ਦੇ ਉੱਪਰ ਔਰ ਉਹਨਾਂ ਦੇ ਅਪਮਾਨ ਦੇ ਉੱਪਰ ਇਹ ਗੱਲ ਕੀਤੀ ਗਈ ਹੈ। ਤੇ ਦੂਸਰਾ ਇੱਕ ਮੁੱਦਾ ਹੋਰ ਹੈਗਾ ਕਿ ਥੋੜ੍ਹੇ ਦਿਨ ਪਹਿਲਾਂ ਇੱਕ ਕੈਲੰਡਰ ਜਿਹੜਾ ਪ੍ਰਭੂ ਯਿਸੂ ਮਸੀਹ ਦੀ ਫੋਟੋ ਲਾ ਕੇ ਉਹਦੇ ਉੱਪਰ ਇੱਥੋਂ ਦੇ ਆਪ ਉਮੀਦਵਾਰ ਸ਼ੈਰੀ ਕਲਸੀ ਜੀ ਨੇ ਜਿਹੜੇ ਆਪਣੀ ਫੋਟੋ ਲਾ ਕੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਫੋਟੋ ਲਾ ਕੇ ਤਾਂ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਲਾ ਕੇ ਲੋਕਾਂ ਨੂੰ, ਮਸੀਹ ਭਾਈਚਾਰੇ ਦੇ ਲੋਕਾਂ ਨੂੰ ਵੰਡਿਆ ਜਾ ਰਿਹਾ। ਤੇ ਇਹ ਸਿੱਧਾ ਸਿੱਧਾ ਜਿਹੜਾ ਆ ਮਾਡਲ ਕੋਡ ਆਫ ਕੰਡਕਟ the violation ਕੀਤੀ ਜਾ ਰਹੀ ਆ, ਉਹਦੀ ਉਲੰਘਣਾ ਕੀਤੀ ਜਾ ਰਹੀ ਆ। ਔਰ ਇਹ ਦੋਨੋਂ ਅਸੀਂ ਮੁੱਦਿਆਂ ਨੂੰ ਲੈ ਕੇ ਅੱਜ ਇਹ ਪ੍ਰੈਸ ਕਾਨਫਰੰਸ ਬੁਲਾਈ ਆ ਕਿ ਔਰ ਇਹ ਮੰਗ ਕਰਦੇ ਅਸੀਂ ਕਿ ਜੋ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਇਹ ਆਡੀਓ ਵਾਇਰਲ ਹੋਈ ਆ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਉਹਨਾਂ ਦੇ ਖਿਲਾਫ ਜਿਹੜਾ ਆ FIR ਦਰਜ ਕੀਤੀ ਜਾਵੇ ਔਰ ਚੋਣ ਕਮਿਸ਼ਨ ਤੋਂ ਮੰਗ ਆ ਕਿ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਜਾਵੇ, ਕਿਉਂਕਿ ਇਹ ਔਰਤਾਂ ਦੀ ਇੱਜ਼ਤ ਦਾ ਸਵਾਲ ਹੈਗਾ, ਭਾਈਚਾਰੇ ਦੇ ਰਿਸਪੈਕਟ ਦੀ ਗੱਲ ਹੈਗੀ ਆ। ਤੇ ਸੈਕੰਡਲੀ, ਧਰਮ ਦੇ ਨਾਂ ਤੇ ਮਾਡਲ ਕੋਡ ਆਫ ਕੰਡਕਟ ਇਹ ਕਹਿੰਦਾ ਚੋਣ ਕਮਿਸ਼ਨ ਦਾ ਕਿ ਧਰਮ ਦੇ ਨਾਂ ਤੇ ਵੋਟ ਨਹੀਂ ਮੰਗੀ ਜਾ ਸਕਦੀ। ਤੇ ਨਾਲ ਹੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਚੋਣ ਕਮਿਸ਼ਨ ਨੂੰ ਕਿ ਉਹਨਾਂ ਦੀ ਵੀ ਜਿਹੜੀ ਆ ਨੋਮੀਨੇਸ਼ਨ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਜਾਵੇ, ਤਾਂ ਕਿ ਇੱਕ ਐਗਜ਼ਾਮਪਲ ਸੈੱਟ ਕੀਤੀ ਜਾਵੇ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਕਿ ਇਸ ਤਰ੍ਹਾਂ ਦੇ ਕੋਈ ਇਨ ਫਿਊਚਰ ਵੀ ਜੇ ਕੋਈ ਇਲੈਕਸ਼ਨ ਹੁੰਦੇ ਆ ਤੇ ਕੋਈ ਧਰਮ ਦੀ ਦੁਰਵਰਤੋਂ ਕਰਕੇ ਜਿਹੜਾ ਲੋਕਾਂ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੂੰ ਕੈਸ਼ ਕਰਕੇ ਰਾਜਨੀਤੀ ਵਿੱਚ ਇਸਤੇਮਾਲ ਨਾ ਕਰੇ।
ਇਸ ਸੰਬੰਧੀ ਕੋਈ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਜਿਹੜੀ ਸੁੱਖੀ ਰੰਧਾਵਾ ਦੇ ਮਾਮਲੇ ਵਿੱਚ?
ਡੈਫੀਨੇਟਲੀ, ਅਸੀਂ ਪਹਿਲੋਂ ਪ੍ਰੈਸ ਕਾਨਫਰੰਸ ਇਸੇ ਕਰਕੇ ਬੁਲਾਈ ਆ ਕਿ ਜੇ ਅਸੀਂ ਇਮੀਡੀਏਟਲੀ ਇਸ ਤੋਂ ਬਾਅਦ ਅਸੀਂ ਇੱਕ ਸ਼ਿਕਾਇਤ ਵੀ ਦਾਇਰ ਕਰਾਂਗੇ। ਕੈਂਡੀਡੇਟ ਸਾਹਿਬ ਸਾਡੇ ਨਾਲ ਨੇ ਔਰ ਅਸੀਂ ਸ਼ਿਕਾਇਤ ਦਾਇਰ ਕਰਾਂਗੇ ਔਰ ਅਸੀਂ ਮੰਗ ਕਰਾਂਗੇ ਕਿ ਉਹਨਾਂ ਦੇ ਖਿਲਾਫ ਜਿਹੜਾ ਆ ਔਰਤਾਂ ਦੇ ਅਪਮਾਨ ਨੂੰ ਲੈ ਕੇ ਜਿਹੜਾ ਪਰਚਾ ਦਰਜ ਕੀਤਾ ਜਾਵੇ, ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹੀ ਜਿਹੜੀ ਗੱਲ ਨਾ ਕਰੇ, ਕਿਉਂਕਿ ਹਰੇਕ ਜਿਹੜੀ ਮਹਿਲਾ ਆ ਉਹ ਦੇਸ਼ ਦੇ ਵਿੱਚ ਉਹਦੀ ਰਿਸਪੈਕਟ ਹੈਗੀ ਆ ਔਰ ਮਹਿਲਾਵਾਂ ਨੂੰ ਇਹ ਰਿਸਪੈਕਟ ਦੀ ਗੱਲ ਕਰਦੇ ਆ, ਪਰ ਜਦੋਂ ਇਹੋ ਜਿਹੀਆਂ ਗੱਲਾਂ ਆਉਂਦੀਆਂ ਬਾਹਰ, ਇੱਥੋਂ ਪਤਾ ਇਹ ਲੱਗਦਾ ਕਿ ਇਹ ਮਹਿਲਾਵਾਂ ਨੂੰ ਅੱਜ ਵੀ ਪੈਰ ਦੀ ਜੁੱਤੀ ਸਮਝਦੇ ਆ, ਤਾਂ ਹੀ ਉਹਨਾਂ ਦੇ ਵਿਰੁੱਧ ਇਹੋ ਜਿਹੀਆਂ ਟਿੱਪਣੀਆਂ ਭੱਦੀ ਕਰਦੇ ਨੇ।
ਹੋ ਨਹੀਂ ਸਕਦਾ ਵੀ ਜਿੱਦਾਂ ਇਲੈਕਸ਼ਨ ਜਦੋਂ ਦੌਰ ਹੈਗਾ ਵਾ, ਵਿਰੋਧੀ ਇੱਕ ਦੂਜੇ ਉੱਪਰ ਇਹੋ ਜਿਹੇ ਲਾਂਛਨ ਜਿਹੜੇ ਲਾਉਂਦੇ ਰਹਿੰਦੇ ਨੇ, ਇਹ ਸੋਚਦਾ ਵੀ ਕਿਸੇ ਨੇ ਕ੍ਰੀਏਟ ਕੀਤੀ ਹੋਵੇ, ਜਿੱਦਾਂ ਜਾਂ ਤਾਂ ਜਿਹੜਾ ਵਾ ਇੰਟੈਲੀਜੈਂਸ ਕਰਕੇ ਜਿਹੜਾ ਵਾ ਉਹ ਬਣਾਈ ਜਾਂਦੀ ਵੀਡੀਓ, ਆਡੀਓ ਬਣਾਈ ਵੀ ਜਾ ਸਕਦੀ ਹੈ। ਲੱਗਦਾ ਇਸ ਤਰ੍ਹਾਂ ਦਾ ਵੀ ਕੁਝ ਪੱਖ ਹੋ ਸਕਦਾ?
ਦੇਖੋ, ਭਾਰਤ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਲੈਬੋਰਟਰੀਜ਼ ਨੇ ਜਿਹੜੀਆਂ ਵੌਇਸ ਟੈਸਟ ਕਰਦੀਆਂ ਨੇ।
ਜੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਲੱਗਦਾ ਹੈ ਕਿ ਇਹ ਕੋਈ ਐਡਿਟ ਕੀਤੀ ਗਈ ਆ ਜਾਂ ਟੈਂਪਰਿੰਗ ਕੀਤੀ ਗਈ ਆ ਉਹਨਾਂ ਨੂੰ ਡੀਫੇਮ ਕਰਨ ਦੇ ਲਈ, ਤੇ ਇੱਥੇ ਏਜੰਸੀਜ਼ ਨੇ ਔਰ ਅਸੀਂ ਵੀ ਕਹਿੰਦੇ ਆ ਕਿ ਇਹਨੂੰ ਕਲੀਅਰ ਕਰਨਾ ਚਾਹੀਦਾ, ਠੀਕ ਹੈ ਨਾ? ਪਰ ਇਸ ਵੇਲੇ ਤੱਕ ਸਾਡੇ ਕੋਲ ਇਹ ਪੁਖਤਾ ਰਿਪੋਰਟ ਆ ਰਹੀ ਆ ਕਿ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਹੀ ਇਹ ਗੱਲ ਕਹੀ ਆ, ਜਿਹਦੇ ਕਰਕੇ ਭਾਈਚਾਰੇ ਨੂੰ ਭਾਰੀ ਠੇਸ ਪਹੁੰਚੀ ਆ। ਤੇ ਇਹਨਾਂ ਦੀ ਮਾਨਸਿਕਤਾ ਦਾ ਪਤਾ ਲੱਗਦਾ ਕਿ ਇਹ ਆਮ ਲੋਕਾਂ ਨੂੰ, ਇੱਥੋਂ ਦੇ ਮਸੀਹ ਭਾਈਚਾਰੇ ਨੂੰ ਇਹ ਆਪਣੇ ਸੀਰੀ ਸਮਝਦੇ ਨੇ, ਆਪਣੇ ਹਕੀਰ ਸਮਝਦੇ ਨੇ। ਸਿਰਫ ਉਹਨਾਂ ਦਾ ਵੋਟਾਂ ਦਾ ਇਸਤੇਮਾਲ ਕਰਦੇ ਆ। 10 ਦਿਨ ਇਹਨਾਂ ਨੇ ਜੱਫੀਆਂ ਪਾਉਣੀਆਂ, ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਦੀ ਕਦੀ ਸਾਰ ਨਹੀਂ ਲਈ। ਤਾਂ ਹੀ ਇਸ ਭਾਈਚਾਰੇ ਦੇ ਵਿੱਚ 4 ਲੱਖ ਵੋਟਰ ਨੇ ਕ੍ਰਿਸਚਨ ਇਹ ਗੁਰਦਾਸਪੁਰ ਦੇ ਵਿੱਚ। ਇਸੇ ਕਰਕੇ ਉਹਨਾਂ ਦੀ ਗਰੀਬੀ ਨਹੀਂ ਦੂਰ ਹੋਈ, ਉਹਨਾਂ ਦੇ ਕਦੀ ਇਹਨਾਂ ਨੇ ਘਰਾਂ ਦੀ ਹਾਲਤ ਨਹੀਂ ਦੇਖੀ ਔਰ ਲਗਾਤਾਰ ਭਾਈਚਾਰਾ ਦਿਨ ਬ ਦਿਨ ਪਿੱਛੇ ਪਛੜਦਾ ਜਾ।
ਫੋਟੋਆਂ ਦੀ ਗੱਲ ਕੀਤੀ ਹੈ, ਕੈਲੰਡਰ ਦੀ ਗੱਲ ਕੀਤੀ ਹੈ, ਉਹਦੇ ਬਾਰੇ ਥੋੜਾ ਦੱਸੋ ਵੀ ਕੀ ਉਹ ਤੁਸੀਂ ਇਸ਼ੂ ਆ ਤੇ ਕੀ ਉਹਦੇ ਬਾਰੇ ਤੁਹਾਡੀ ਮੰਗ ਹੈਗੀ ਹੈ?
ਬਿਲਕੁਲ, ਆਮ ਆਦਮੀ ਪਾਰਟੀ ਵੀ ਉਹ 4 ਲੱਖ ਵੋਟਰਸ ਨੂੰ ਪ੍ਰਭਾਵਿਤ ਕਰਨ ਦੇ ਲਈ ਲੱਗੀ ਹੋਈ ਹੈ ਔਰ ਉਹ ਵੀ ਪ੍ਰਭੂ ਯਿਸੂ ਮਸੀਹ ਦਾ ਕੈਲੰਡਰ। ਦੇਖੋ, ਸਿੱਧਾ ਸਿੱਧਾ ਜਿਹੜਾ ਇਹ FIR ਦਰਜ ਹੋਣੀ ਚਾਹੀਦੀ ਧਰਮ ਦੇ ਨਾਂ ਤੇ ਜੇ ਕੋਈ ਇਹੋ ਜਿਹੀ ਗੱਲ ਕਰਦਾ। ਔਰ ਸਾਨੂੰ ਅਫਸੋਸ ਆ ਕਿ ਜੇ ਇਹੋ ਹੀ ਸਾਡੇ ਕੈਂਡੀਡੇਟ ਡਾਕਟਰ ਸੈਮੂਅਲ ਸੋਨੀ ਨੇ ਕੋਈ ਇਦਾਂ ਦੀ ਹਮਾਕਤ ਕੀਤੀ ਹੁੰਦੀ, ਮੇਰਾ ਖਿਆਲ ਆ ਕਿ ਇਹਨਾਂ ਨੂੰ ਡਿਸਕੁਆਲੀਫਾਈ ਕਰ ਦੇਣਾ ਸੀਗਾ ਚੋਣ ਕਮਿਸ਼ਨ ਨੇ। ਸੋ ਰਿਟਰਨਿੰਗ ਅਫਸਰ ਜੀ ਵੀ ਇੱਥੇ ਬੈਠੇ ਨੇ ਜ਼ਿਲ੍ਹੇ ਦੇ ਵਿੱਚ, ਉਹਨਾਂ ਤੋਂ ਵੀ ਸਾਡੀ ਮੰਗ ਆ ਕਿ ਤੁਹਾਡੇ ਅਬਜ਼ਰਵਰ ਵੀ ਆ ਗਏ ਨੇ, ਤੁਹਾਡੀਆਂ ਅਬਜ਼ਰਵਰ ਟੀਮਾਂ ਲੱਗੀਆਂ ਹੋਈਆਂ ਨੇ, ਤਾਂ ਫਿਰ ਕਿਉਂ ਢਿੱਲ ਆ? ਇਹਦਾ ਮਤਲਬ ਆ ਕਿ ਰਵਾਇਤੀ ਪਾਰਟੀਆਂ ਲਈ ਕੁਝ ਕਾਨੂੰਨ ਅਲੱਗ ਨੇ ਤੇ ਆਜ਼ਾਦ ਉਮੀਦਵਾਰਾਂ ਲਈ ਕਾਨੂੰਨ ਅਲੱਗ ਨੇ।
ਕੁਝ ਪਤਾ ਲੱਗਾ ਵੀ ਇਹ ਜਿਹੜੀ ਗੱਲਬਾਤ ਹੋਈ ਹੈ ਸੁੱਖੀ ਰੰਧਾਵਾ ਦਾ, ਕਿਸ ਬੰਦੇ ਨਾਲ ਹੋਈ ਹੈ, ਕੌਣ ਬੰਦਾ ਸੀ, ਕਿਸ ਪਰਪਸ ਲਈ ਫੋਨ ਕੀਤਾ ਗਿਆ ਸੀ?
ਦੇਖੋ, ਇਹ ਸਾਰਾ ਜਿਹੜਾ ਇਹ ਮਾਮਲਾ ਹੈਗਾ, ਇਨਵੈਸਟੀਗੇਸ਼ਨ ਦਾ ਮਾਮਲਾ ਆ ਔਰ ਮੈਂ ਕਹਿੰਦਾ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਅਸੀਂ ਮੰਗ ਕਰਦੇ ਹਾਂ ਕਿ ਕਿਸੇ ਹਾਈ ਕੋਰਟ ਦੇ ਸਿਟਿੰਗ ਜੱਜ ਦੀ ਮਤਲਬ ਮੋਨੀਟਰਿੰਗ ਦੇ ਵਿੱਚ ਇਹਦੀ ਜਾਂਚ ਹੋ ਜਾਏ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏ, ਤਾਂ ਕਿ ਪਤਾ ਲੱਗ ਜਾਏ।
ਰੰਧਾਵਾ ਦੋਸ਼ੀ ਪਾਇਆ ਜਾਂਦਾ ਤੇ ਫਿਰ ਕ੍ਰਿਸਚਨ ਭਾਈਚਾਰਾ ਕਾਰਵਾਈ ਦੀ ਮੰਗ ਕਰੇਗਾ?
ਬਿਲਕੁਲ ਜੀ, ਜੇ ਦੋਸ਼ੀ ਪਾਇਆ ਜਾਂਦਾ, ਕਾਨੂੰਨ ਸਜ਼ਾ ਦੇਗਾ। ਇਹ ਤਾਂ ਆਟੋਮੈਟਿਕਲੀ ਗੱਲ ਆ, ਜੇ ਦੋਸ਼ੀ ਪਾਇਆ ਜਾਂਦਾ ਤੇ ਕਾਨੂੰਨ ਸਜ਼ਾ ਦੇਗਾ ਔਰ ਕਾਨੂੰਨ ਦੇ ਵਿੱਚ ਸਾਡਾ ਪੂਰਨ ਭਰੋਸਾ ਵੀ ਹੈਗਾ, ਕਿਉਂਕਿ ਅਸੀਂ ਭਾਰਤ ਦੇ ਸੰਵਿਧਾਨ ਦੇ ਵਿੱਚ ਯਕੀਨ ਰੱਖਣ ਵਾਲੇ ਲੋਕ ਆ, ਅਸੀਂ ਸ਼ਾਂਤੀ ਪ੍ਰਿਯ ਲੋਕ ਆ ਔਰ ਅਸੀਂ ਪਿਆਰ ਨੂੰ ਮਹੱਤਵ ਦਿੰਦੇ ਆ।
ਸੈਮੂਅਲ ਜੀ।
ਜਿਹੜਾ ਸੁਖਜਿੰਦਰ ਸਿੰਘ ਰੰਧਾਵਾ
ਸਰਕਾਰਾਂ ਦਾ। ਔਰ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਆਡੀਓ ਵਾਇਰਲ ਹੋ ਰਹੀ ਹੈ, ਇਹ ਆਡੀਓ ਨਹੀਂ ਵਾਇਰਲ ਹੋ ਰਹੀ, ਇਸ ਤੋਂ ਪਹਿਲਾਂ ਟਾਈਮ ਟੂ ਟਾਈਮ ਹਰ ਸੈਕਿੰਡ ਦੇ ਬਾਅਦ, ਹਰ ਦਿਨ ਦੇ ਬਾਅਦ ਇੱਕ ਨਵਾਂ ਹੀ ਇਹਨਾਂ ਦੇ ਖਿਲਾਫ ਮੁੱਦਾ ਸ਼ੁਰੂ ਹੋ ਰਿਹਾ ਹੈ। ਮੈਂ ਗੱਲ ਕਰਦਾ ਸ਼ੁਰੂਆਤ ਤੋਂ ਹੀ। ਤੁਸੀਂ ਜਦੋਂ ਇਹਦੀ ਕੰਪੇਨਿੰਗ ਸ਼ੁਰੂ ਹੁੰਦੀ ਹੈ, ਕਾਂਗਰਸ ਪਾਰਟੀ ਜਿਹੜੀ ਹੈ ਆਪਣੇ ਆਪ ਨੂੰ ਇੱਕ ਸੈਕੂਲਰ ਪਾਰਟੀ ਦੱਸਦੀ ਹੈ ਕਿ ਇਹ ਸੈਕੂਲਰ ਪਾਰਟੀ ਹੈ। ਜਿਹੜੀ ਪ੍ਰਸਤਾਵਨਾ ਸੰਵਿਧਾਨ ਦੀ, ਪ੍ਰੀਐਮਬਲ ਜਿਹੜਾ ਵਾ, ਉਹ ਦੱਸਦਾ ਆ ਕਿ ਹਰ ਬੰਦੇ ਨੂੰ ਓਪਰਚੁਨਿਟੀ ਹੈ। ਪਰ ਇੱਥੇ ਸੰਵਿਧਾਨ ਦੇ ਵਿੱਚ ਇਹਨੇ ਆਪਣੀ ਕੰਪੇਨਿੰਗ ਜਿਹੜਾ ਪੋਸਟਰ ਲਗਾਇਆ, ਉੱਥੇ ਲਿਖਿਆ, ਮੈਂ ਪਹਿਲੀ ਵਾਰੀ ਸੁਣਿਆ ਕਿ ਕੋਈ ਸੈਕੂਲਰ ਪਾਰਟੀ ਇੱਕ ਸਲੋਗਨ ਦੇ ਰਹੀ ਹੈ। ਕਦੀ ਵੀ ਸਲੋਗਨ ਕਿਸੇ ਜਾਤੀ ਵਿਸ਼ੇਸ਼ ਨੂੰ ਲੈ ਕੇ ਨਹੀਂ ਹੁੰਦਾ। ਇੱਥੇ ਸਲੋਗਨ ਦਿੱਤਾ ਗਿਆ, ਜ਼ਮੀਰ ਦੀ ਸੁਣਾਂਗੇ, ਰੰਧਾਵਾ ਹੀ ਚੁਣਾਂਗੇ। ਮਤਲਬ ਰੰਧਾਵੇ ਨੇ ਪਟਾ ਕਰਾਇਆ ਵੀ ਸਿਰਫ ਇਹਨਾਂ ਚੁਣਨਾ ਹੈ। ਹਰ ਬੰਦੇ ਕੋਲ ਓਪਰਚੁਨਿਟੀ ਹੈ, ਹਰ ਵਰਗ ਕੋਲ ਓਪਰਚੁਨਿਟੀ ਹੈ। ਇਹਨੇ ਕੋਈ ਕਾਪੀਰਾਈਟ ਥੋੜੀ ਲਏ ਆ ਕਿ ਇੰਨੇ ਹੀ ਗੱਲ ਕਰ ਸਕਣਗੇ। ਇੱਥੋਂ ਮੈਨੂੰ ਲੱਗਦਾ ਹੈ ਕਿ ਇਹ ਦਾਦਿਆਂ ਪੜਦਾਦਿਆਂ ਤੋਂ ਸੱਤਾ ਦੇ ਵਿੱਚ ਨੇ, ਦਾਦਿਆਂ ਤੋਂ ਪੜਦਾਦਿਆਂ ਤੋਂ ਸੱਤਾ ਦੇ ਵਿੱਚ ਨੇ। ਇਹਨਾਂ ਦੇ ਮਨ ਦੇ ਅੰਦਰ ਇੱਕ ਡਿਕਟੇਟਰਸ਼ਿਪ ਵਾਲੀ ਰੂਹ ਕੰਮ ਕਰ ਰਹੀ ਹੈ। ਇਹਨਾਂ ਨੂੰ ਹੋਰ ਕੋਈ ਬੰਦੇ ਨੂੰ ਬੰਦਾ ਨਹੀਂ ਸਮਝ ਰਹੇ। ਤੁਸੀਂ ਆਡੀਓ ਵੇਖੀ ਹੈ, ਹੁਣ ਆਡੀਓ ਵਾਇਰਲ ਦੀ ਆਪਾਂ ਗੱਲ ਕਰ ਰਹੇ ਹਾਂ, ਲੇਕਿਨ ਇਹ ਤੋਂ ਪਹਿਲਾਂ ਤੁਸੀਂ ਵੀਡੀਓ ਵੀ ਵੇਖੀ ਹੈ ਜਿੱਥੇ ਇੱਕ ਬਜ਼ੁਰਗ ਬੰਦੇ ਨੂੰ ਧੱਕੇ ਮਾਰੇ ਜਾ ਰਹੇ ਨੇ। ਉਹ ਵੀ ਵੀਡੀਓ ਤੁਸੀਂ ਵੇਖੀ ਹੈ। ਨਵੀਂ ਗੱਲ ਨਹੀਂ ਹੈ ਕਿ ਅੱਜ ਹੀ ਆਡੀਓ ਵਾਇਰਲ ਹੋਈ ਹੈ। ਪਹਿਲਾਂ ਬਜ਼ੁਰਗ ਬੰਦੇ ਨੂੰ ਧੱਕੇ ਮਾਰਦੇ ਨੇ। ਉਹ ਤੋਂ ਪਹਿਲਾਂ ਤੁਸੀਂ ਦੇਖਿਆ ਕਿ ਫਤਿਹ ਨੰਗਲ ਦੇ ਵਿੱਚ ਗਰੀਬ ਲੋਕਾਂ ਦੇ ਘਰ ਦੇ ਅੰਦਰ ਪਾਣੀ ਆ ਗਿਆ ਤੇ ਇਹ ਬੰਦਾ ਜਿਹਨੇ ਸੇਵਾਵਾਂ ਦੇਣੀਆਂ ਨੇ, ਇਹ ਚਿੱਠੀ ਲਿਖ ਕੇ ਡੀਸੀ ਨੂੰ ਕਹਿੰਦਾ ਕੰਮ ਬੰਦ ਕਰਾ ਦਿਓ। ਜਿਹਨੇ ਵਿਕਾਸ ਕਰਾਉਣਾ, ਉਹਨਾਂ ਦੇ ਕੰਮ ਨੂੰ ਬੰਦ ਕਰਾਇਆ ਜਾ ਰਿਹਾ। ਔਰ ਅੱਜ ਨਵੀਂ ਗੱਲ ਆ ਗਈ ਹੈ, ਆਡੀਓ ਵਾਇਰਲ ਹੋਈ ਹੈ ਧੀਆਂ ਦੇ ਪ੍ਰਤੀ। ਤੁਸੀਂ ਅਕਸਰ ਸੁਣਿਆ ਹੈ ਕਿ ਧੀਆਂ ਦੀ ਕੋਈ ਜਾਤ ਨਹੀਂ ਹੁੰਦੀ। ਜਿੱਦਾਂ ਹੀ ਧੀਆਂ ਦੀ ਅਸੀਂ ਸ਼ਾਦੀ ਕਰਦੇ ਤਾਂ ਸਰਨੇਮ ਚੇਂਜ ਹੋ ਜਾਂਦਾ। ਧੀਆਂ ਭੈਣਾਂ ਸਾਡੀਆਂ ਸਭ ਦੀਆਂ ਸਾਂਝੀਆਂ ਨੇ ਔਰ ਹਰ ਬੰਦਾ ਆਪਣੇ ਬੱਚਿਆਂ ਦੀ ਜਿਹੜਾ ਚਿਹਰਾ ਆਪਣੀ ਅੱਖਾਂ ਦੇ ਸਾਹਮਣੇ ਰੱਖਦਾ ਹੈ। ਇਹਨਾਂ ਨੂੰ ਤੇ ਆਪਣੇ ਬੱਚੇ ਵੀ ਭੁੱਲ ਗਏ ਨੇ। ਮਤਲਬ ਜਿਹੜਾ ਆਪਣੇ ਬੱਚਿਆਂ ਦਾ ਪਿਆਰ ਕਰਦਾ, ਕਦੀ ਵੀ ਕਿਸੇ ਧੀ ਦੇ ਪ੍ਰਤੀ, ਕਿਸੇ ਭੈਣ ਦੇ ਪ੍ਰਤੀ ਐਸੀ ਗੱਲ ਬੰਦਾ ਨਹੀਂ ਕਰ ਸਕਦਾ। ਮੈਂ ਹੈਰਾਨ ਹਾਂ, ਸੱਚਮੁੱਚ ਮੈਂ ਕਹਿ ਰਿਹਾ, ਕੱਲ ਰਾਤ ਮੈਂ ਸੁੱਤਾ ਨਹੀਂ ਔਰ ਤਿੰਨ ਵਾਰੀ ਮੈਂ ਰੱਬ ਅੱਗੇ ਅਰਦਾਸ ਵੀ ਕੀਤੀ, ਪ੍ਰਭੂ ਇਸ ਦਰਿੰਦੇ ਨੂੰ, ਇਹਦੀ ਸੋਚ ਨੂੰ ਬਦਲ, ਇਹਨੂੰ ਹਿਕਮਤ ਵਾਲਾ ਮਨ ਦੇ। ਔਰ ਇੱਕ ਪ੍ਰਾਰਥਨਾ ਮੈਂ ਹੋਰ ਕੀਤੀ, ਪ੍ਰਭੂ ਮੇਰੇ ਮਸੀਹ ਲੋਕਾਂ ਨੂੰ ਅਣਖ ਦੇ ਜਿਹੜੇ ਇਸ ਵਾਰ, ਕਿਉਂਕਿ ਪਿਛਲੇ 75 ਸਾਲਾਂ ਤੋਂ, ਪਿਛਲੇ 75 ਸਾਲਾਂ ਤੋਂ ਮਸੀਹੀ ਭਾਈਚਾਰਾ ਅੰਨ੍ਹੇਵਾਹ ਬਲਾਈਂਡਲੀ ਇੱਕੋ ਹੀ ਬਟਨ ਦਬਾਈ ਜਾ ਰਿਹਾ ਹੈ, ਪੰਜੇ ਦਾ, ਕਾਂਗਰਸ ਦਾ। ਇਹ ਪਹਿਲੀ ਵਾਰ ਇਤਿਹਾਸ 'ਚ ਹੋਏਗਾ, ਇਸ ਵਾਰੀ ਕੋਈ ਵੀ ਮਸੀਹ ਬੰਦਾ ਕਾਂਗਰਸ ਨੂੰ ਵੋਟ ਨਹੀਂ ਦੇ ਰਿਹਾ। ਇਹ ਨਵਾਂ ਇਤਿਹਾਸ ਰਚਿਆ ਜਾਏਗਾ। ਇਤਿਹਾਸ ਸੀਗਾ ਕਿ ਸਾਰਾ ਮਸੀਹ ਭਾਈਚਾਰਾ ਉਹਨੂੰ ਸਪੋਰਟ ਕਰ ਰਿਹਾ, ਲੇਕਿਨ ਇੱਕ ਨਵਾਂ ਇਤਿਹਾਸ ਹੋਏਗਾ, ਇਸ ਵਾਰ ਕੋਈ ਵੀ ਮਸੀਹ ਬੰਦਾ ਕਾਂਗਰਸ ਨੂੰ ਵੋਟ ਨਹੀਂ ਦੇ ਰਿਹਾ ਜੀ। ਇਸ ਕਰਕੇ ਬੜਾ ਹੀ ਮਨ ਦੁਖੀ ਹੈ, ਬੜਾ ਮਨ ਪਰੇਸ਼ਾਨ ਹੈ। ਟਾਈਮ ਟੂ ਟਾਈਮ ਇਹ ਲੋਕ ਸਾਡੇ ਤੇ ਚੜ੍ਹਾਈ ਕਰਦੇ ਜਾ ਰਹੇ ਨੇ। ਇਹ ਪੰਜਾਬ ਨੂੰ ਮਣੀਪੁਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਨਹੀਂ, ਹੁਣ ਲੋਕ ਜਾਗਰੂਕ ਹੋ ਚੁੱਕੇ ਨੇ। ਹੁਣ ਲੋਕ ਇਹਨਾਂ ਨੂੰ ਕਦੇ ਵੀ ਮੂੰਹ ਨਹੀਂ ਲਾਉਣਗੇ।
ਓਕੇ ਜੀ, ਓਕੇ।